ਬਸ ਬਹਿ ਜਾਓ, ਕੋਈ ਨਹੀਂ ਭੈਣ ਭਰਾ ਬਹਿ ਜਾਓ।
ਅਸੀਂ ਤਾਂ ਪਹਿਲਾਂ ਹੀ ਗੱਲ ਕਰੀ ਸੀਗੀ ਗੱਲ ਤੇ ਭੈਣ ਜੀ ਤਾਂ ਬਾਹਰ ਖੜੇ ਸੀਗੇ।
ਹੋਰ ਬਸ ਪੁੱਤ, ਚੱਲ ਹੁਣ ਤੂੰ ਆਂਦੀ ਭੈਣ ਨਹੀਂ ਆਉਂਦੀ, ਭੈਣ ਆ ਗਈ, ਹੁਣ ਬਹਿ ਕੇ ਗੱਲਾਂ ਕਰੋ। ਤਿੰਨ ਦਿਨਾਂ ਦਾ ਪਿਆਰ ਹੋਈ ਜਾਣਾ ਅੱਗੇ।
ਬਾਈ ਤੁਸੀਂ ਨਾ ਹੁਣ ਭੈਣ ਆ ਗਈ।
ਆਇਓ ਸਿੱਖੂ ਬੈਠੋ।
ਹੁਣ ਮੈਂ ਤਾਂ ਇਹ ਅਸਲ ਮਾਤਾ ਮੈਂ ਸੋਚਦਾ ਵੀ ਬੰਦਾ ਫਸ ਜਾਂਦਾ ਨਾ, ਵੀ ਮੈਂ ਹੁਣ ਜੇ ਮੈਂ ਘਰ ਵਾਲੀ ਦੀਆਂ ਸੁਣੀਆਂ ਤਾਂ ਮੈਂ ਭੈਣ ਨਾਲੋਂ ਖਤਮ ਹੋ ਗਿਆ, ਮੇਰਾ ਗੁੱਟ ਰਹੂਗਾ ਖਾਲੀ, ਆਉਂਦੀ ਨਹੀਂ ਮੈਨੂੰ ਪਤਾ।
ਫਸ ਜਾਂਦਾ। ਨਹੀਂ, ਅਸੀਂ ਫੋਨ ਕਰ ਦਈਏ, ਜੇ ਤੂੰ ਕਹਿਣਾ ਅਸੀਂ ਫੋਨ ਕਰ ਦਿੰਦੇ ਤਾਂ ਤੇਰੇ ਸਾਡੇ ਫੋਨ ਤੇ ਆ ਜੂਗੀ।
ਉਹਨੇ ਨਹੀਂ ਆਉਣਾ ਯਾਰ, ਨਹੀਂ ਆਉਣਾ ਉਹਨੇ।
ਸਿੱਖੂ ਤੂੰ ਐਂ ਕਰ ਯਾਰ, ਜੇ ਆਹੀ ਗੱਲ ਹੈ ਨਾ, ਇੱਕ ਮਿੰਟ ਤੈਨੂੰ ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦਾ। ਤੂੰ ਜਾ ਭੈਣ ਨੂੰ ਫੋਨ ਕਰ ਲਿਆ, ਕਰ ਬਾਹਰ ਮਾੜਾ ਜਾ ਕੇ।
ਜਾ ਪੁੱਤ ਤੂੰ ਲੈ ਕੇ
ਲੈ ਮੈਂ ਹੁਣੇ ਲਾਉਣਾ ਫੋਨ, ਮੈਂ ਕਰਦਾ ਮੈਂ ਗੱਲ।
ਜਾ ਲਾ ਚੱਕ ਉੱਥੋਂ ਫੋਨ ਚੱਕ,
ਸਾਡਾ ਖੂਨ ਬਹੁਤ ਜ਼ਹਿਰੀ ਆ, ਉਹਨੇ ਨਹੀਂ ਆਉਣਾ।
ਜਾਂ ਬਾਹਰ ਜਾ ਕੇ ਗੱਲ ਕਰ।
ਨਹੀਂ ਬਾਈ,
ਮੈਂ ਹੀ ਤਾਂ ਉਹਨੂੰ ਕਿਹਾ ਸੀ ਮੇਰੇ ਘਰੇ ਨਾ ਵੜੀ ਆ, ਉਹਨੂੰ ਕਿਹੜਾ
ਮੈਂ ਕਰਦਾ ਫੋਨ ਤੇ ਗੱਲ ਕਰ।
ਉਧਰ ਦੇਖ ਮਾੜਾ ਜਿਹਾ, ਮਾਰੀ ਝਾਤ ਮਾੜੀ ਜੀ ਉਧਰ।
ਬਸ ਬਹਿ ਜਾਓ, ਕੋਈ ਨਹੀਂ ਭੈਣ ਭਰਾ ਬਹਿ ਜਾਓ।
ਅਸੀਂ ਤਾਂ ਪਹਿਲਾਂ ਹੀ ਗੱਲ ਕਰੀ ਸੀਗੀ ਗੱਲ ਤੇ ਭੈਣ ਜੀ ਤਾਂ ਬਾਹਰ ਖੜੇ ਸੀਗੇ।
ਹੋਰ ਬਸ ਪੁੱਤ, ਚੱਲ ਹੁਣ ਤੂੰ ਆਂਦੀ ਭੈਣ ਨਹੀਂ ਆਉਂਦੀ, ਭੈਣ ਆ ਗਈ, ਹੁਣ ਬਹਿ ਕੇ ਗੱਲਾਂ ਕਰੋ। ਤਿੰਨ ਦਿਨਾਂ ਦਾ ਪਿਆਰ ਹੋਈ ਜਾਣਾ ਅੱਗੇ।
ਬਾਈ ਤੁਸੀਂ ਨਾ ਹੁਣ ਭੈਣ ਆ ਗਈ ਤੇ ਤੁਸੀਂ ਠੀਕ ਕਰਕੇ ਲਿਆਓ, ਖੁਸ਼ ਹੋ ਜਾਓ ਹੁਣ ਤੁਸੀਂ।
ਆਇਓ ਸਿੱਖੂ ਬੈਠੋ।
ਹੱਸ ਕੇ ਗੱਲਾਂ ਕਰੋ, ਸਾਨੂੰ ਵੀ ਚੰਗੇ ਲੱਗੋ ਵੀ ਭੈਣ ਭਰਾ ਗੱਲਾਂ ਕਰਦੇ।
ਇੱਧਰ ਆਇਆ ਸਿੱਖੂ, ਆਇਆ ਬਹਿ ਜਾ।
ਬਾਈ ਨੂੰ ਚੁੱਪ ਕਰਾ।
ਬਾਈ ਜੀ ਹੁਣ ਤੁਸੀਂ ਠੀਕ ਹੋ ਜਾਓ, ਹੁਣ ਖੁਸ਼ ਹੋ ਜਾਓ, ਭੈਣ ਜੀ ਆ ਗਏ।
ਹੁਣ ਨੀ ਗੁੱਟ ਖਾਲੀ ਰਹਿੰਦਾ ਤੁਹਾਡਾ ਬਥੇਰਾ।
ਕਮਲਿਆ, ਮੈਨੂੰ ਦੱਸ ਤਾਂ ਦਿੰਦਾ, ਤੂੰ ਇੰਨਾ ਦੁਖੀ ਸੀਗਾ। ਗੁੱਸਾ ਅਲੱਗ ਹੁੰਦਾ ਹੈ, ਭੈਣ ਭਰਾਵਾਂ ਦਾ ਦੁੱਖ ਅਲੱਗ ਹੁੰਦੇ ਆ।
ਬੋਲਿਆ ਉਹਦੇ
ਅਸੀਂ ਤਾਂ 10 ਦਿਨ ਹੋ ਗਏ ਪਹਿਲਾਂ ਭੈਣ ਜੀ ਨੂੰ ਪੁੱਛ ਦੱਸੀ ਬੈਠੇ ਆ ਵੀ ਆਹ ਹਾਲਾਤ ਹੈ।
ਹਾਂ
ਭੈਣ ਜੀ ਨੇ ਸਾਨੂੰ ਦੱਸਿਆ, ਉਹ ਕਹਿੰਦੇ ਵੀ ਆਹੀ ਕਾਰਨ ਹੈ ਸਿਰਫ ਵੀ ਅਸੀਂ ਦੋਨੇ ਲੜੇ ਹੋਏ ਆ ਤੇ ਬਸ ਆਹੀ ਕਾਰਨ ਆ ਉਹਦੇ ਐ ਸੁਸਤ ਜਿਹੇ ਰਹਿਣ ਦਾ।
ਹਾਂ
ਆਖਿਆ ਵੀ
ਮੈਨੂੰ ਤਾਂ ਬਾਲੇ ਦਿਨਾਂ ਦਾ ਬਾਈ, ਮੈਨੂੰ ਤਾਂ ਜੋ ਰੱਖੜੀ ਨੇੜੇ ਆ ਗਈ ਮੈਨੂੰ ਤਾਂ।
ਅਸੀਂ ਤਾਂ 10 ਦਿਨ ਹੋ ਗਏ ਭੈਣ ਜੀ ਨੂੰ ਫੋਨ ਕਰੀ ਜਾਂਦੇ ਨੂੰ। ਮੈਂ ਤਾਂ ਇੱਕ ਵਾਰੀ ਪਿੰਡ ਵੀ ਜਾ ਕੇ ਦੱਸਿਆ, ਮੈਂ ਕਿਹਾ ਆਹ ਹਾਲਾਤ ਆ ਹੁਣ ਬਾਈ ਜੀ ਦੇ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਨਹੀਂ ਰੁਕਦੀ, ਮੈਂ ਆਉਂਗੀ।
ਇਹ ਤਾਂ ਪੁੱਤ ਧੀਏ ਮੈਂ ਆਉਣਾ ਸੀ ਤੇ ਇਹਨੂੰ ਮਾੜਾ ਜਿਹਾ ਬੈਠਾ ਕਰਨਾ ਸੀ, ਤਾਂ ਐ ਪਿਆ ਸੀ, ਸਿਰ ਸਿੱਟਿਆ ਵਾ, ਅੱਖਾਂ 'ਚ ਏਡੇ ਏਡੇ ਹੰਝੂ ਆਈ ਜਾਣਾ। ਇਹਨਾਂ ਨੇ ਆ ਕੇ ਮੈਨੂੰ ਦੱਸਿਆ ਤੇ ਵੇਖ ਮਾਤਾ ਇਹਦਾ ਹਾਲ ਕੀ ਹੈ।
ਹਾਂ,
ਮੈਂ ਕਿਹਾ ਵੇ ਪੁੱਤ ਤੈਨੂੰ ਕੀ ਹੋ ਗਿਆ, ਤੂੰ ਤਾਂ ਲੋਕਾਂ ਦੇ ਏਡੇ ਏਡੇ ਕੰਮ ਕਰਨ ਵਾਲਾ ਸੀ ਤੇ ਅੱਜ ਤੂੰ ਮੰਜੇ ਆਏ ਪਿਆ, ਮੰਜੇ ਤੇ ਸੋਫੇ ਤੇ ਟੇਢਾ ਹੋਇਆ ਹੈ।
ਸਾਰੀ ਗਲਤੀ ਮੇਰੀ ਮਾਤਾ, ਇਹਨੇ ਕਿਹੜਾ ਵਿਚਾਰੀ ਨੂੰ ਕੁਛ ਆਖਿਆ ਸੀਗਾ? ਮੈਂ ਹੀ ਭੌਂਕਿਆ ਇਹਨੂੰ, ਮੈਂ ਹੀ ਆਖਿਆ ਸੀ ਮੇਰੇ ਘਰੇ ਥਾਂ ਹੀ ਨਹੀਂ ਤੇਰੇ ਵਾਸਤੇ।
ਚੱਲ ਕੋਈ ਨਹੀਂ ਭੈਣਾ,
ਪਤਾ ਗੱਲ ਕੀ ਹੈ, ਉਹ ਸਾਡੀ ਭਾਬੀ ਹੈ ਨਾ ਜਿਹੜੀ ਸਾਡੀ ਭਾਬੀ ਹੈ ਆ ਬਰਿੰਦਰ, ਉਹਦੇ ਪੈਰੋਂ ਹੁੰਦੀਆਂ ਸਾਰੀਆਂ।
ਭੈਣਾਂ ਦੇ ਦਿਲ ਬਹੁਤ ਵੱਡੇ ਆ।
ਚੱਲ
ਹਾਂ, ਉਹਨਾਂ
ਉਹ
ਕੋਈ ਨੀ।
ਨੇ ਕੰਡੇ ਬੀਜੇ ਆ,
ਬਾਈ ਜੀ ਨੂੰ ਲਾਉਂਦੀ ਆ ਮਾੜੀ ਮੋਟੀ ਉਂਗਲ ਤੇ ਬਸ ਇਹੀ ਚੱਲ ਪੈਂਦੇ, ਸੋਚਦੇ ਤਾਂ ਹੈ ਨਹੀਂਗਾ ਵੀ ਇਹ ਗੱਲ ਕਹਿਣੀ ਹੈ ਭੈਣ ਨੂੰ ਕਿ ਨਹੀਂ ਕਹਿਣੀ ਗੀ। ਠੀਕ ਹੈ ਕਿ ਨਹੀਂ? ਮੈਂ ਉਹਨਾਂ
ਵੱਡੀਆਂ ਵੱਡੀਆਂ ਗੱਲਾਂ।
ਫੇਰ ਕੀ ਸੀ, ਚੱਲ ਕਹਿਤਾ ਸੀ, ਮੈਂ ਤਾਂ ਗੁੱਸਾ ਕੀਤਾ ਹੀ ਨਹੀਂ ਸੀ ਕਦੇ ਇਹਨਾਂ ਦਾ।
ਮਗਰ ਲੱਗ ਕੇ ਦੱਸ
ਮੈਂ ਕਹਿੰਦੀ ਸੀ ਚੱਲ ਇਹ ਵਸਣ ਰਸਣ, ਜੇ ਮੈਂ ਇਹਨਾਂ ਤੋਂ ਅਲੱਗ ਹੁੰਨੀ ਆ ਤਾਂ ਸੌਖੇ ਰਹਿਣੇ।
ਵੀ ਤੁਸੀਂ ਤਾਂ ਭੈਣ ਜੀ ਗੁੱਸਾ ਨਹੀਂ ਕੀਤਾ ਸੀ।
ਇਹਨੇ ਤਾਂ ਇਹ ਵੀ ਨਹੀਂ ਚੰਦਰੇ ਨੇ ਸੋਚਿਆ ਵੀ ਸਰ ਤੇ ਸਾਡਾ ਮਾਂ ਨਹੀਂ ਪਿਓ ਨਹੀਂ ਕੋਈ।
ਬਸ ਕਰ ਧੀਏ, ਬਸ ਕਰ, ਚੁੱਪ ਕਰ ਜਾ,
ਉਹਨਾਂ ਨੇ ਲਾਭ ਭਜਾ ਬਾਹਲੀ ਕੀਤੀ ਹੈ ਬਾਈ।
ਬਸ ਕਰ, ਬਸ ਰੋਣਾ ਨਹੀਂ।
ਦੱਸ ਭੈਣੇ,
ਰੱਖੜੀ ਬੰਨੋ ਭਰਾ ਦੇ ਚਾਅ ਨਾਲ।
ਭਾਗਾਂ ਵਾਲਾ ਦਿਨ ਆ ਜਿਹੜਾ ਤੂੰ ਅੱਜ ਇਕੱਠੇ ਹੋ ਗਏ।
ਹਾਂ,
ਸਾਨੂੰ ਤਾਂ ਵਿਆਹ 'ਚ ਨਹੀਂ ਖੁਸ਼ੀ ਅੱਜ।
ਸਹੀ ਗੱਲ ਹੈ ਜੀ।
ਇਹਦੇ ਬਿਨਾਂ ਤਾਂ ਸਾਡੇ ਮਹੱਲੇ ਦੇ ਸਾਰੇ ਕੰਮ ਖੜੇ ਪਏ, ਉਹਦੇ ਦੇ ਤਾਂ ਐਂ ਸਿਰ ਸਿੱਟੀ ਪਿਆ ਸੀ, ਸਾਡੇ ਸਾਰੇ ਕੰਮ ਵਿਗੜੇ ਪਏ ਲੋਕਾਂ ਦੇ, ਆਂਢਾਂ ਗੁਆਂਢਾਂ ਦੇ।
ਇਹ ਕੁੜੀ ਨੂੰ ਤਾਂ ਜਦੋਂ ਮਰਜ਼ੀ ਨਾ ਫੋਨ ਮਾਰੇ।
ਮੈਨੂੰ ਭਰਜਾਈ ਇੰਨੀਆਂ ਗੱਲਾਂ ਕਰ ਜਾਂਦੀ, ਮੈਂ ਕਦੇ ਕੁਛ ਨਹੀਂ ਇਹਦੇ ਕੋਲੇ ਦੱਸਿਆ ਵੀ ਇਹ ਸੌਖੇ ਰਹਿਣ। ਜੇ ਕਹਿੰਦਾ ਸੀ ਆ ਜਾ, ਮੈਂ ਆ ਜਾਂਦੀ ਸੀ। ਇਹਨੇ ਮੈਨੂੰ ਦਦਕਾਰਤਾ ਵੀ ਨਾ ਆਈ। ਮੈਂ ਕਿਹਾ ਚੱਲ ਇਹ ਵਸਣ, ਮੈਂ ਤਾਂ ਨਹੀਂ ਆਈ ਇਹਨਾਂ ਕੋਲੇ। ਮੈਨੂੰ ਬਹੁਤ ਦਿਨਾਂ ਦਾ ਮੈਨੂੰ ਆਪ ਨੂੰ ਲੱਖਣ ਲੱਗੀ ਜਾਂਦਾ ਸੀ ਵੀ ਇਹ ਉਦਾਸ ਰਹਿੰਦਾ। ਉਹ ਤਾਂ ਕੱਲ ਮੈਨੂੰ ਵੀਰੇ ਨੇ ਫੋਨ ਲਾਇਆ, ਮੈਨੂੰ ਦੱਸਿਆ।
ਹਾਂ,
ਐਂ ਤਾਂ ਭੈਣੇ ਪੁੱਤ ਪਤਾ ਹੁੰਦਾ ਹੀ ਆ।
ਇਹਨੇ ਮੈਨੂੰ ਕਿਹਾ, ਕਹਿੰਦਾ ਵੀ ਤੂੰ ਰੱਖੜੀ ਡੀਕੇਂਗੀ, ਉਹ ਤਾਂ ਭਲਾ ਅੱਜ ਕੁਛ ਹੋ ਜੇ ਉਹਨੂੰ।
ਭੈਣ ਨੇ ਮਿੰਟ 'ਚ ਬੁੱਝ ਲਿਆ ਵੀ ਉਹਦੀ ਦਿਲ ਦੀ ਆਹ ਗੱਲ ਆ ਜਿਹਦੇ ਕਰਕੇ ਦੁਖੀ ਆ ਉਹ।
ਤੁਸੀਂ ਫੋਨ ਕੀਤਾ ਸੀ?
ਹਾਂਜੀ।
ਮੈਂ ਪਿੰਡ ਵੀ ਜਾ ਕੇ ਆਇਆ ਇੱਕ ਵਾਰੀ, ਮੈਂ
ਇਹਨੇ ਕੱਲ ਮੈਨੂੰ ਸਾਰੀ ਗੱਲ ਦੱਸੀ ਇਹਨੇ।
ਹਾਂ
ਸੇਖੋਂ ਨੇ ਫੋਨ ਕੀਤਾ ਇੱਕ ਦਿਨ ਤੇ ਮੈਂ ਕਿਹਾ ਯਾਰ ਫੋਨ ਤੇ ਨਹੀਂ ਗੱਲ ਹੁੰਦੀ, ਮੈਂ ਭੈਣ ਜੀ ਦੇ ਪਿੰਡ ਹੀ ਜਾ ਕੇ ਆਪਾਂ 2 ਮਿੰਟ ਲਾ ਕੇ ਆਉਂਦੇ ਨਾਲੇ।
ਹਾਂ,
ਤੇ ਸਾਨੂੰ ਦੱਸਿਆ, ਉਹ ਕਹਿੰਦੀ ਮੈਨੂੰ ਪੂਰਾ ਵਿਸ਼ਵਾਸ ਹੈ, ਕਾਰਨ ਆਹੀ ਹੈ। ਤੇ ਮੈਂ ਕਿਹਾ ਆਹੀ ਕਾਰਨ ਆ ਤੇ ਫਿਰ ਰੱਖੜੀਆਂ ਦਾ ਬਾਈ ਬਹੁਤ ਟਾਈਮ ਪਿਆ, ਤੇ ਮੈਂ ਕਿਹਾ ਕਈ ਵਾਰੀ ਬੰਦਾ ਗਲਤ ਕਦਮ ਚੱਕ ਜਾਂਦਾ, ਤੇ ਤੁਸੀਂ ਪਹਿਲਾਂ ਹੀ ਆ ਜਾਓ ਫਿਰ।
ਆਹੀ ਆ।
ਚਾਅ ਲਾਡ ਅਸੀਂ ਇਕੱਠਿਆਂ ਨੇ ਇੱਕ ਦੂਜੇ ਨੇ ਪੂਰੇ ਕੀਤੇ
ਪੁੱਤ ਧੀਏ ਪਾਣੀ ਲਿਆਵਾਂ? ਲੈ ਮੈਂ ਪਾਣੀ ਲਿਆਵਾਂ ਧੀ ਵਾਸਤੇ।
ਪਰ
ਬੜੇ, ਅਸੀਂ ਦੋਨਾਂ ਭੈਣ ਭਰਾਵਾਂ ਨੇ ਦੁੱਖ ਵੀ ਵੇਖੇ ਆ। ਪਰ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਵੱਡੇ ਕੁਛ ਜ਼ਿਆਦਾ ਹੀ ਭਰਾ ਹੋ ਜਾਣ, ਭਰਜਾਈਆਂ ਆ ਜਾਣ, ਉਦੋਂ ਬਹੁਤ ਬਾਈ ਫਰਕ ਪੈ ਜਾਂਦਾ ਇਹਨਾਂ ਗੱਲਾਂ 'ਚ।
ਵਿਆਹ ਤੋਂ ਪਹਿਲਾਂ ਕਿੰਨਾ ਵਧੀਆ ਸੀ।
ਉਹ ਭਰਜਾਈ ਨੇ ਫਰਕ ਪਾਇਆ ਸਾਰਾ। ਹੁਣ ਆਪ ਕਿਵੇਂ ਪੇਕੀ ਚਲੀ ਗਈ, ਆਪ ਪੇਕੀ ਚਲੀ ਗਈ, ਆਪ ਉੱਥੇ ਭਰਾਵਾਂ ਦੇ ਨਾਲ, ਭਰਜਾਈਆਂ ਦੇ ਨਾਲ, ਆਪਦੇ ਭਤੀਜਿਆਂ ਦੇ ਨਾਲ ਖੁਸ਼ੀਆਂ ਮਨਾਉਂਦੀ ਫਿਰਦੀ ਹੈ।
ਹਾਂ
ਤੇ ਸਾਡੀ ਇੱਕੋ ਇੱਕੋ ਭੈਣ ਪੰਜ ਘਰਾਂ ਦੇ ਵਿੱਚ, ਤੇ ਉਹਦੇ ਨਾਲ ਸਾਨੂੰ ਦਵਾਤਾ ਸਾਡੇ ਭਰਾ ਦਾ।
ਹਾਂ, ਆਪਦੀਆਂ ਸਾਰੀਆਂ ਰਿਸ਼ਤੇਦਾਰੀਆਂ 'ਚ ਵਰਤਦੇ ਆ ਤੇ ਬਾਈ ਦੀ ਇੱਕ ਰਿਸ਼ਤੇਦਾਰੀ ਉਹ ਵੀ ਜਰੀ ਨਹੀਂ ਜਾਂਦੀ।
ਬਿਲਕੁਲ ਬਿਲਕੁਲ ਯਾਰ, ਮੈਂ ਉਹੀ ਤਾਂ ਕਹੀ ਨਾ ਵੀ ਚਾਰਾਂ ਪੰਜਾਂ ਘਰਾਂ 'ਚ ਇਕੱਲੀ ਤਾਂ ਕੁੜੀ ਹੈ ਤੰਦਰ, ਉਹ ਕੁੜੀ ਇਹਨਾਂ ਨੂੰ ਉਹ ਨਹੀਂ ਚੰਗੀ ਲੱਗਦੀ ਯਾਰ ਭਾਬੀ ਹੋਰੀਆਂ ਨੂੰ।
ਹਾਂ
ਆ ਲੈ ਪੁੱਤ ਪਾਣੀ ਪੀਓ, ਰੋਣਾ ਧੋਣਾ ਛੱਡੋ, ਹੁਣ ਖੁਸ਼ੀਆਂ ਮਾਨੋ ਦੋਨੇ ਭੈਣ ਭਰਾ ਬੈਠ ਕੇ।
ਹਾਂ, ਬਾਈ ਤੂੰ ਵੀ ਆਪਦਾ ਹਾਲ ਸੁਧਾਰ ਬਾਈ।
ਮਸਾਂ ਭੈਣ ਆਈ ਏ, ਚਾਅ ਖੁਸ਼ੀ ਮਨਾਓ। ਲੈ ਧੀਏ।
ਬਾਈ ਜੀ ਨਾਲ ਆਏ ਆ ਕਿ ਨਹੀਂ ਆਏ ਜੀ?
ਨਹੀਂ ਨਹੀਂ, ਮੈਂ ਤਾਂ ਕੱਲੀ ਆਈ ਆ।
ਚਲੋ ਉਹਨੂੰ ਵੀ ਕਰਦੇ ਆ ਫੋਨ, ਅੱਜ ਰਾਤ ਰਹੋ ਜੇ ਤੁਸੀਂ ਬੁਲਾਉਣਾ ਮੈਂ ਉਹਨਾਂ ਨੂੰ ਫੋਨ ਮਾਰ ਕੇ।
ਜਦੋਂ ਮੈਨੂੰ ਤਾਂ ਇਹਨੇ ਦੱਸਿਆ, ਮੇਰੇ ਤਾਂ ਪੈਰ ਜੁੱਤੀ ਨਹੀਂ ਮੈਂ ਤਾਂ ਪਾਈ, ਮੈਂ ਕਿਹਾ ਜਾਵਾਂ ਮੈਂ।
ਕੋਈ ਗੱਲ ਨਹੀਂ, ਮੈਂ ਕਰਦਾ ਭਾਜੀ ਨੂੰ ਫੋਨ, ਮੈਂ ਕਿਹਾ ਵੀ ਆਓ ਅੱਜ ਸ਼ਾਮ ਨੂੰ ਆਪਾਂ ਮਹਿਫਲ ਸਜਾਉਣੇ ਆ ਅੱਜ। ਸਹੀ ਗੱਲ ਹੈ, ਠੀਕ ਹੈ ਕਿ ਨਹੀਂ?
ਬੁਲਾ ਲਓ ਯਾਰ, ਬੁਲਾ ਲਓ। ਮੈਂ ਸੱਚੀ ਮੁੱਚੀ ਮੈਂ ਤਾਂ ਪੈਰਾਂ 'ਚ ਪੱਗ ਰੱਖ ਕੇ ਮਾਫੀ ਮੰਗੂਗਾ ਇਹਨਾਂ ਕੋਲ।
ਚੱਲ ਕੋਈ ਨਾ ਵੀਰੇ, ਮੈਂ ਤੇਥੋਂ ਵੱਡੀ ਆ, ਐ ਨਹੀਂ ਹੁੰਦੀ ਗੱਲ ਨਾ ਵੀ ਪੱਗ ਰੱਖਣੀ, ਪਰ ਰਿਸ਼ਤੇ ਨਾਤੇ ਨਾ ਸੰਭਾਲਣੇ ਬਹੁਤ ਔਖੇ।
ਲਾ ਦੋ ਭਾਜੀ ਨੂੰ ਫੋਨ।
ਜੇ ਕੇਰਾਂ ਬੋਲ ਕਬੋਲ ਕਹਿੰਦੇ ਹੁੰਦੇ ਆ ਵੀ ਫੱਟ ਮਿਟ ਜਾਂਦੇ ਆ ਤੇ ਬੋਲ ਨਹੀਂ ਮਿਟਦੇ ਹੁੰਦੇਗੇ।
ਮੈਂ ਗਲਤ ਬੰਦਿਆਂ ਦੇ ਹੱਥ ਚੜ ਗਿਆ ਸੀ ਭੈਣੇ।
ਚੜ੍ਹ ਤਾਂ ਗਿਆ ਸੀ ਤੈਨੂੰ ਵੀਰੇ, ਐਂ ਤਾਂ ਪਤਾ ਸੀ ਵੀ ਕੋਈ ਮਾਂ ਨਹੀਂ ਪਿਓ ਨਹੀਂ, ਮੇਰੇ ਦਰ ਤੇ ਹੀ ਆਣ ਕੇ ਨੇ ਤਾਂ ਦੁੱਖ ਰੋਲਣੇ ਆ।
ਮੈਂ ਦੱਸ ਕੇ ਹਟਿਆ ਇਕਬਾਲ ਹੋਰਾਂ ਨੂੰ ਭੈਣੇ ਹੁਣੇ, ਮਾਂ ਪਿਓ ਦੀ ਆਤਮਾ ਨੇ ਲਾਹਨਤਾਂ ਪਾਈਆਂ ਮੈਨੂੰ ਆ ਕੇ।
ਕੀ ਹੈ
ਇਹੋ ਜਿਹਾ ਭੈਣੇ ਸੁਪਨਾ ਹੀ ਇਹੋ ਜਿਹਾ ਆਇਆ ਬੀਬੀ ਬਾਪੂ ਦਾ। ਮੈਂ ਤਾਂ ਉਹਦੇ ਦਾ ਮੈਂ ਤਾਂ ਸੌਂ ਕੇ ਹੀ ਨਹੀਂ ਵੇਖਿਆਗਾ।
ਇਹ ਤਾਂ 9 ਮਾਸ ਦੇ ਰਿਸ਼ਤੇ ਐ, ਇਹ ਕੋਈ ਵੱਖ ਹੋਣ ਵਾਲੀਆਂ ਚੀਜ਼ਾਂ ਇਹ।
ਚੁੱਪ ਚੁੱਪ ਕਰ।
ਹੋਰ ਧੀਏ, ਤੇਰੇ ਸਹੁਰੇ ਠੀਕ ਆ ਸਾਰੇ?
ਹਾਂ ਠੀਕ ਹੈ ਜੀ।
ਬੱਚੇ ਠੀਕ ਆ ਪੁੱਤ?
ਹਾਂਜੀ ਹਾਂਜੀ, ਵਧੀਆ ਹੈ। ਮੈਂ ਤਾਂ ਬੱਚਿਆਂ ਨੂੰ ਵੀ ਨਹੀਂ ਲੈ ਕੇ ਆਈ, ਮੈਂ ਕਿਹਾ ਮੁੜ ਕੇ ਉੱਤੇ ਮੈਂ ਕਿਹਾ ਮੈਂ ਮੁੜਨਾ ਹੋਊਗਾ।
ਨਹੀਂ ਨਹੀਂ, ਮੁੜਨ ਨਹੀਂ ਦੇਣਾ ਅੱਜ, ਮੈਂ ਕਰਦਾ ਭਾਜੀ ਨੂੰ ਫੋਨ, ਜਦੋਂ ਮੈਂ ਅੱਜ ਕਰਦਾ ਉਹਨਾਂ ਨੂੰ ਫੋਨ ਮੈਂ।
ਨਹੀਂ ਰੱਖਾਂਗੇ, ਮਸਾਂ
ਹਾਂ, ਅੱਜ ਰੱਖੋ।
ਨਹੀਂ ਭਰਾਵਾ, ਕਿਤੋਂ ਗਈ ਆ, ਉਹ ਬੋਲੇ ਨਾ ਨਾ ਆਪਾਂ ਤਾਂ ਇਹ ਕਹਿੰਦੇ ਵੀ ਤੁਸੀਂ ਵਸਦੇ ਰਸਦੇ ਚੰਗੇ
ਮਸਾਂ ਤਾਂ ਆਏ
ਉਹ ਅਸੀਂ ਬੈਠੇ ਆ, ਕੋਈ ਨਹੀਂ, ਹੁਣ ਆਉਣ ਦੇ, ਉਹਨੂੰ ਵੀ ਸਮਝਾਉਣੇ ਆ ਅਸੀਂ
ਲੱਗਦੇ ਆ।
ਹਾਂ,
ਉਹਨਾਂ ਨੂੰ ਵੀ ਸਮਝਾਓ।
ਵੀ ਤੂੰ। ਹਾਂ,
ਜਿੰਨਾ ਉਹਦਾ ਘਰ ਆ ਤੇ ਉਹਨਾਂ ਤੁਹਾਡਾ ਵੀ ਹੈਗਾ ਭਾਈ ਹਿੱਸਾ ਵਿੱਚ, ਕੋਈ ਗੱਲ ਨਹੀਂ ਗੀ ਭੈਣ ਧੀਆਂ ਬਗਾਨੇ ਘਰ ਦੀ।
ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਧੀਆਂ ਦੇ ਕਿਹੜੇ ਹਿੱਸੇ ਹੁੰਦੇ ਆ?
ਵਧੀਆ ਵਧੀਆ, ਤੁਸੀਂ ਸੁਣਾਓ ਕਿਵੇਂ, ਠੀਕ ਠਾਕ ਹੋ? ਅੱਛਾ, ਇੱਕ ਬੇਨਤੀ ਹੈ, ਅੱਜ ਆ ਜਾਓ ਸ਼ਾਮ ਨੂੰ ਪਿੰਡ।
ਜੇ ਆਇਆ ਨੂੰ ਘੁੱਟ ਚਾਹ ਬਣਾਤੀ ਤੇ ਪੀ ਲਈ।
ਆਓ ਆਓ ਫਿਰ। ਹਾਂ, ਨਹੀਂ ਭੈਣ ਜੀ ਤਾਂ ਇੱਥੇ ਹੀ ਆਏ ਹੋਏ ਆ ਹੁਣ, ਬੱਚੇ ਵੀ ਨਾਲ ਲੈ ਆਇਓ, ਨਾਲੇ ਬੱਚੇ ਵੀ ਛੱਡ ਆਏ ਤਾਂ ਕੋਈ ਐਮਰਜੈਂਸੀ ਕੰਮ ਸੀ, ਇਹਨਾਂ ਨੂੰ ਤਾਂ ਬੁਲਾਇਆ ਸੀਗਾ। ਤੇ ਲਿਆਓ ਬੱਚੇ ਵੀ ਨਾਲ ਲਿਆਓ, ਕਾਰ ਤੇ ਆਉਣਾ, 2 ਮਿੰਟਾਂ 'ਚ ਹੀ ਆ ਜਾਓਗੇ ਸ਼ਾਮ ਨੂੰ, ਤੇ ਰਾਣੇ ਰਾਤ ਇੱਥੇ ਰਹਿਣਾ ਹੈ। ਸ਼ਾਮ ਨੂੰ ਕੱਲ੍ਹ ਬਣਾਉਣੇ ਆ ਫਿਰ ਪ੍ਰੋਗਰਾਮ ਹੈ ਜੀ। ਆ ਜਾਓ ਆ ਜਾਓ ਆ ਜਾਓ।
ਆਉਂਦੇ।
ਆਉਂਦੇ ਆ ਭਾਜੀ ਵੀ ਆਉਂਦੇ ਆ ਯਾਰ, ਕੋਈ ਨਹੀਂ ਭੱਜਦਾ ਆਪਣੇ ਤੋਂ, ਨਾ ਭਾਜੀ ਭੱਜੇ ਨਾ ਭੈਣ ਭੱਜੇ, ਠੀਕ ਹੈ ਕਿ ਨਹੀਂ?
ਹਾਂ,
ਪਰ ਗਲਤੀ ਤੇਰੀ ਹੈ, ਤੂੰ ਚੰਗਾ ਕਰਮ ਨਹੀਂ ਕੀਤਾ ਭਾਬੀ ਮਗਰ ਲੱਗ ਕੇ। ਲੈ ਤੂੰ ਮੇਰੇ ਨਾਲ ਵੜੀ, ਮੈਂ ਤੇਰੇ ਨਹੀਂ ਵੜਦਾ, ਤੂੰ ਤੇਰੇ ਮਰ ਗਿਆ ਅਸੀਂ ਨਹੀਂ ਆਉਂਦੇ, ਸਾਡੇ ਮਰ ਜੇ ਤੂੰ ਨਾ ਆਈ।
ਦੋ ਦੋ ਦਿਨ ਇਹ ਕਿਸੇ ਪ੍ਰੋਗਰਾਮ ਤੇ ਅਸੀਂ ਇਕੱਠੇ ਹੋਏ, ਕੇਰਾ ਇਹਨੇ ਬੁਲਾ ਲਿਆ, ਇਹਨੇ ਆਇਆ ਨਹੀਂ ਦੇਖਿਆ ਗਾ ਵੀ ਮੇਰੀ ਭੈਣ ਮੇਰੇ ਕੋਲੇ ਫਿਰਦੀ ਰਹਿੰਦੀ ਆ।
ਦੱਸੀ ਜਾਂਦਾ ਮੈਨੂੰ, ਦੱਸੀ ਜਾਂਦਾ, ਕਹਿੰਦਾ ਨਾ ਮੈਂ ਭਾਜੀ ਨੂੰ ਬੁਲਾਇਆ ਨਾ ਮੈਂ ਭੈਣ ਨੂੰ ਬੁਲਾਇਆ, ਇੱਕ
ਇਹ ਖਬਰਾਂ ਕਿਹੋ ਜਿਹੀਆਂ ਗਏ ਘਰ ਦੀਆਂ ਆ ਜਾਂਦੀਆਂ,
ਬੜਾ ਦੁੱਖ ਹੋਇਆ ਮੈਨੂੰ
ਵਾਰੀ ਕਹਿੰਦਾ ਅਸੀਂ ਸਤਿ ਸ੍ਰੀ ਅਕਾਲ ਬੁਲਾਈ ਹੈ।
ਤਾਂ ਹੀ ਤਾਂ ਨੇ ਖਬਰਾਂ ਕਿਹੋ ਜਿਹੀ ਗਏ ਘਰ ਦੀਆਂ ਆ ਜਾਂਦੀਆਂ ਜਿਹੜੀਆਂ ਮੂਹਰਲਿਆਂ ਨੂੰ ਜਰਦੀਆਂ ਹੀ ਨਹੀਂ, ਕਹਿੰਦੀਆਂ ਸਾਡਾ ਹੀ ਹਮਲਾ ਫਮਲਾ ਹੋਵੇ।
ਜਦੋਂ ਆਪਦੇ ਭੈਣ ਭਰਾ ਨੇ ਬਗਾਨਿਆਂ ਵਾਂਗੂ ਫਿਰਨਾ, ਸਭ ਤੋਂ ਵੱਡਾ ਦੁੱਖ ਹੁੰਦਾ ਵੀਰੇ ਇਹ ਗੱਲ ਦਾ।
ਪਾਣੀ ਪਿਆਤਾ ਜੀ?
ਹਾਂ ਪਿਆ ਤਾਂ ਬਸ ਕਰ, ਰੋਣਾ ਧੀਏ, ਹੁਣ ਭੈਣ ਭਰਾ ਇਕੱਠੇ ਹੋਏ, ਕੋਈ ਗੱਲ ਕਰ ਲੋ।
ਇਹ 'ਚ ਕੀ ਬਣੇ?
ਇਹ ਰੱਖੜੀ ਲੈ ਕੇ ਆਈ ਸੀ ਵੀਰ ਮੈਂ।
ਅੱਛਾ ਲੈ, ਤੂੰ ਕਹਿੰਦਾ ਸੀ ਰੱਖੜੀ ਤੋਂ ਕੁੱਟ ਸਾਨੂੰ। ਖੜ ਜਾ, ਬਾਅਦ 'ਚ ਹੱਥ ਲਾਈ, ਪਹਿਲਾਂ ਬੰਦਾ ਬਣ ਕੇ ਆ, ਮੂੰਹ ਮਾ ਧੋ।
ਭੈਣ ਦਾ
ਬੰਦਾ ਹੀ ਆ ਯਾਰ।
ਨਹੀਂ ਨਹੀਂ, ਮੂੰਹ ਮਾ ਧੋ ਗਿਆ।
ਜਾ ਕੀ ਹਾਲਤ ਬਣਾਈ ਹੈ ਜਾ
ਲੈ ਭੈਣ ਜੀ ਤੁਸੀਂ ਵੀ
ਵਜ੍ਹਾ ਸੁਧਾਰੋ ਬਾਈ, ਕੀ ਹਾਲ ਬਣਾਇਆ ਬਾਈ।
ਭੱਜ, ਮੈਂ ਤਾਂ ਇਹਨੂੰ ਤਾਂ ਕਦੇ ਪੈਰ ਮਿੱਟੀ ਨਹੀਂ ਪੈਣ ਦਿੱਤੀ ਸੀਗੀ।
ਜਾ ਮੂੰਹ ਮਾ ਧੋ ਕੇ ਚੰਗੀ ਤਰ੍ਹਾਂ।
ਤੂੰ ਵੀ ਭੈਣੇ ਫਰੈਸ਼ ਹੋਇਆ ਧੀਏ ਜਾ।
ਤੂੰ ਕਹਿੰਦਾ ਕਿ ਗੁੱਟ ਸੁਣਾ ਰਹੂਗਾ। ਭੈਣ ਜੀ ਤੁਸੀਂ ਵੀ ਧੋ ਲਓ ਮੂੰਹ ਮਾ ਮਾੜਾ ਜਿਹਾ।
ਕੋਈ ਨਾ, ਇਹਨੂੰ ਜਾਵਾਂ।
ਹਾਂ,
ਧੋਇਓ ਧੋਇਓ।
ਇੰਨਾ ਚਾਵਾਂ ਲਾਡਾਂ ਨਾਲ ਅਸੀਂ ਪਾਲਣਾ ਇਹਨੂੰ, ਇੰਨਾ ਜ਼ਿਆਦਾ ਇਹਦਾ ਕਰਨਾ, ਪਤਾ ਹੀ ਨਹੀਂ ਇਹਨੇ ਤਾਂ ਜਿਉਂ ਵਿਆਹ ਕਰਵਾ ਲਿਆ ਤੇ ਪਤਾ ਹੀ ਨਹੀਂ ਕੀ ਸਾਡੇ ਤਾਂ ਘਰ ਨੂੰ ਉਦੋਂ ਬਾਅਦ ਕੋਈ ਨਜ਼ਰ ਹੀ ਲੱਗ ਗਈ ਆ।
ਬਾਈ ਨੇ ਦੱਸਿਆ।
ਜੇ ਤਾਂ ਕਹਿ ਦਿੰਦੇ ਮੈਂ ਆ ਜਾਨੀ, ਜੇ ਕਹਿ ਦਿੰਦੇ ਮੈਂ ਤਾਂ ਆਉਂਦੀ ਨਹੀਂ, ਸਾਲ ਸਾਲ ਨਹੀਂ ਮੈਂ ਤਾਂ ਆਉਂਦੀ ਗੀ।
ਤੇ ਬੁੜੀ ਤਾਂ ਕਿਸੇ ਕੋਲ ਢਿੱਡ ਫਰੋਲ ਲੂ, ਇਹ ਬੰਦਾ ਕੀ ਕਰੇ? ਇਹ ਤਾਂ ਕਿਸੇ ਕੋਲ ਗੱਲ ਵੀ ਨਹੀਂ ਕਰਨ ਜੋਗਰ।
ਕੀ ਪਤਾ ਕਿੰਨਾ ਕੁ ਢਿੱਡ ਚ ਪਾਈ ਫਿਰਦਾ।
ਉਹੀ ਤਾਂ ਗੱਲ ਆ, ਕਿੰਨੇ ਤਾਂ ਹੀ ਰੋਂਦਾ ਸੀ ਪਿਆ।
ਮਾਤਾ ਜੀ, ਭਾਬੀ ਤਾਂ ਅੱਜ ਹੈ ਨੀ ਗੀ, ਗਏ ਹੋਏ ਆ, ਤੇ ਚਾਹ ਫਿਰ ਤੁਸੀਂ ਭੈਣ ਵਾਸਤੇ ਬਣਾ ਲਓ ਦੋ, ਨਾਲੇ ਭੈਣ ਜੀ ਮਾੜਾ ਜਿਹਾ ਮੂੰਹ ਮਾ ਤੁਸੀਂ ਵੀ ਧੋ ਲਓ।
ਅੱਛਾ ਜੀ। ਬਣਾ ਦਿੰਦੇ ਪੁੱਤ।
ਨਹੀਂ ਨਹੀਂ ਵੀਰੇ, ਬਸ ਮੈਂ ਠੀਕ ਆ।
ਚਲੋ ਠੀਕ ਹੈ ਜੀ, ਤੇ ਆਏ ਨਾਲੇ ਚਾਹ ਬਣਾ ਦੋ, ਨਾਲੇ ਇਹਨਾਂ ਨੂੰ ਮੈਂ ਵੀ ਪਾਣੀ ਪੀ ਲਾਂ ਜੋ।
ਹਾਂ,
ਉਹਨੂੰ ਸੱਦ ਵੀਰੇ ਨੂੰ ਸੱਦ, ਕਿੱਥੇ ਆ?
ਪੀ ਲੈ ਪੀ।
ਹਾਂ ਹਾਂ, ਕੋਈ ਨਹੀਂ, ਮੂੰਹ ਮਾ ਧੋਈ ਜਾਂਦੇ ਜਾਉਂਦਾ।
ਆ ਜਾਓ ਬਰਾੜ ਸਾਹਿਬ, ਛੇਤੀ ਆ ਜਾਓ। ਆ ਜਾਓ,
ਪਾਣੀ ਦੀ ਪਿਆਸ ਲੱਗੀ, ਮੈਂ ਚਲੋ ਪਾਣੀ ਤਾਂ ਪੀ ਲਾਂ।
ਆ ਜਾਓ ਬਰਾੜ ਸਾਹਿਬ।
ਹੋਰ ਵੀਰ ਸਾਰੇ ਘਰੇ ਠੀਕ ਸੀਗੇ?
ਹਾਂ ਹਾਂ, ਵਧੀਆ ਵਧੀਆ ਭੈਣ ਜੀ, ਤੁਸੀਂ ਸੁਣਾਓ?
ਹਾਂ ਹਾਂ, ਵਧੀਆ ਠੀਕ ਆ।
ਹੋਰ ਕੁੜੀਏ?
ਉਹ ਸ਼ੁਕਰ ਆ ਭਰਾਵਾ, ਸ਼ੁਕਰ ਹੈ, 10 ਦਿਨਾਂ ਬਾਅਦ ਤੇਰਾ ਇਹੋ ਜਿਹਾ ਚਿਹਰਾ ਦੇਖਿਆ ਅਸੀਂ।
ਹਾਂ,
ਹੁਣ ਲੱਗਦਾ ਕਿ ਨਹੀਂ ਵੇਖ ਸਿੱਖੋ ਹੀਰੋ
ਹਾਂ
ਧੰਨਵਾਦ ਤੁਹਾਡਾ ਯਾਰ, ਧੰਨਵਾਦ।
ਹੈ। 10 ਦਿਨ ਹੋ ਗਏ ਭੈਣ ਜੀ ਇਹਨੂੰ ਆਈ ਪਿਆ, ਜਿਵੇਂ ਕੁੱਤੇ ਦੇ ਕੰਨ 'ਚ ਨਹੀਂ ਕੀੜੇ ਬਣਾ ਛੱਡ ਕੇ।
ਜਿਹੜਾ ਖੂਨ ਦਾ ਰਿਸ਼ਤਾ ਹੁੰਦਾ ਨਾ, ਇਹ ਐਂ ਹੁੰਦਾ, ਜੇ ਮੂੰਹ ਕੁਛ ਕਹਿ ਵੀ ਦਿੱਗੇ ਨਾ ਤਾਂ ਵੀ ਅੰਦਰ ਖੋਲਦਾ ਰਹਿੰਦਾ ਮਨ।
ਮੈਨੂੰ ਪਤਾ ਹੈ। ਮੈਂ ਹੁਣ ਤੁਹਾਡੇ ਨਾਲ ਗੱਲ ਕੀਤੀ, ਉਹਦੇ ਪਿੰਡ ਵੀ ਜਾ ਕੇ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਕਿਹਾ ਵੀਰ ਜੀ ਆਹੀ ਕਾਰਨ ਆ ਬਸ ਵੀ ਇਹ ਸਾਡੀ ਲੜਾਈ ਦਾ ਕਾਰਨ ਆ, ਇਸੇ ਕਰਕੇ ਉਹ ਰੱਖੜੀ ਦੇ ਨੇੜੇ ਆਉਂਦੇ ਆ।
ਹਾਂਜੀ ਹਾਂਜੀ। ਮੇਰਾ ਵੀ ਬਹੁਤ ਮਨ ਭੈੜਾ ਹੁੰਦਾ ਸੀ ਵੀ ਮੈਨੂੰ ਫੋਨ ਨਹੀਂ ਲਾਉਂਦੇ।
ਅਸੀਂ ਤਾਂ ਮਹੀਨਾ ਮਹੀਨਾ ਪਹਿਲਾਂ ਲੱਗ ਪੈਂਦੇ ਸੀ। ਇਹਨੇ ਆਖਣਾ ਪਹਿਲਾਂ ਮੇਰਾ ਸੌਣ ਦੇ ਕੇ ਜਾ, ਮੈਂ ਆਖਣਾ ਤੂੰ ਰੱਖੜੀ ਬੰਨਣ ਆ ਜੀ, ਉਦੋਂ ਲੈ ਜੀ।
ਹਾਂ,
ਮੈਂ ਧੱਕੇ ਨਾਲ ਬਿਸਕੁਟ ਕਢਾਉਣੇ, ਮੈਂ ਕਹਿ ਦੇਣਾ ਘਰ ਦੇ ਕੱਢ ਕੇ ਲਿਆਓ ਜੀ, ਮੇਰੇ ਵਾਸਤੇ ਨਿਆਣੇ ਉਡੀਕਦੇ ਆ। ਤੇ ਪਤਾ ਹੀ ਨਹੀਂ ਹੁਣ ਤੈਨੂੰ ਆ 7-8 ਮਹੀਨੇ ਹੋ ਗਏ ਕੀ ਹੋਇਆ ਕੀ ਨਹੀਂ।
ਉਹ ਬਸ ਸਾਡੀ ਭਾਬੀ ਆ, ਉਹਨੂੰ ਵੀ ਕੋਈ ਨਹੀਂ ਆਉਣ ਦੇ, ਸਮਝਾਉਣੇ ਉਹਨੂੰ ਵੀ, ਵੀ ਹੁਣ ਤੇਰਾ ਵਰਤਨ ਨੂੰ ਜੀ ਕਰਦਾ ਤੇ ਭਰਾਵਾਂ ਨਾਲ, ਤੇ ਸਾਡੀ ਭੈਣ ਦਾ ਭਰਾਵਾਂ ਨਾਲ ਨਹੀਂ ਵਰਤਨ ਨੂੰ ਜੀ ਕਰਦਾ।
ਭੈਣਾਂ ਨੂੰ ਚਾਅ ਹੁੰਦਾ ਹੀ ਆ। ਹਾਂ, ਜੀ ਕਰਦਾ, ਸਹੀ ਹੈ ਗੱਲ।
ਆਉਣ ਦੇ ਕੋਈ ਨੀ।
ਬਾਈ ਕਹਿੰਦਾ ਆਊਗਾ ਹੁਣ ਰਾਤ ਹੱਥ ਨੇ।
ਮੈਂ ਕਰਤਾ ਫੋਨ, ਉਹ ਕਹਿੰਦਾ ਮੈਂ ਆ ਗਿਆ ਗੱਡੀ ਲੈ ਕੇ, ਮੈਂ ਕਿਹਾ ਬੱਚਿਆਂ ਨੂੰ ਨਾਲ ਲਈ
ਹਾਂ
ਮੰਗਾਵਾਂ ਫਿਰ ਹੁਣ ਸਮਾਨ ਸਮੂਨ।
ਹਾਂ, ਉਹ ਤਾਂ ਮੰਗਾਉਣਾ ਹੀ ਆ।
ਸਮਾਨ ਲਿਆਵਾਂਗੇ, ਕੋਈ ਨਹੀਂ।
ਐ ਨਹੀਂ ਹੁੰਦਾ ਵੀਰ ਹਨਾ ਵੀ ਭੈਣਾਂ ਕੁਛ ਲੈ ਨਹੀਂ ਆਉਂਦੀਆਂ, ਕਹਿੰਦੇ ਹੁੰਦੇ ਭਰਾ ਨਾ ਫੋਕਾ ਸਿਰ ਤੇ ਹੱਥ ਧਰ ਦੇਣ, ਭੈਣਾਂ ਲਈ ਇੰਨਾ ਹੀ ਬਹੁਤ ਹੁੰਦੀਆਂ, ਦੁਨੀਆ ਵਸਣ ਲੱਗ ਪੈਂਦੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਮਿਹਰ ਹੁੰਦੀ ਆ।
ਉਹ ਕੌਣ ਕਿਸੇ ਚੀਜ਼ ਦੀ ਭੁੱਖੀ ਥੋੜੀ ਹੁੰਦੀ ਹੈ, ਸਾਰਾ ਤੁਹਾਡੇ ਘਰੇ ਦਾ ਰੱਬ ਦਾ ਦਿੱਤਾ ਬਥੇਰਾ ਕੁਛ ਹੈ।
ਹਾਂ ਹਾਂ, ਬਹੁਤ ਕੁਛ ਆ
ਹੈਂ
ਲਹਿਰਾਂ ਬਹਿਰਾਂ ਲੱਗੀਆਂ,
ਪਰਮਾਤਮਾ ਦਾ ਦਿੱਤਾ। ਤੇ ਆਹ ਵੇਲੇ ਮੈਥੋਂ ਵੱਡਾ ਉਹੀ ਗੱਲ ਵੀ ਲੱਗਦਾ, ਮੈਂ ਹਰੇਕ ਚੀਜ਼ ਨੂੰ ਚੱਕ ਚੱਕ ਆਪਦੀ ਖਵਾ ਦੇਣੀ, ਤੇ ਜਿਹੜਾ ਅੱਜ ਇਹ ਕਮਲਾ ਜਿਹਾ ਰੋਸ ਰੋਸ ਬਹਿੰਦਾ।
ਹਾਂ ਲੈ, ਜਿਹੜੀਆਂ ਆਪਦੀਆਂ ਦਹੀਂ ਦਸੀਆਂ ਨੇ ਇਹਨੂੰ ਖਵਾਤੀਆਂ,
ਹਾਂ,
ਮੱਲ
ਐਡਾ ਮੱਲ
ਤੇ ਹੋਰ
ਬਣਾਦਾ
ਬਣਾਤਾ।
ਮੈਂ ਉਹੀ ਗੱਲ ਕੋਈ ਚੀਜ਼ ਖੇਡ ਲੈ ਲੈਣੀ ਤੇ ਮੈਂ ਆਪਦੀ ਮਾਂ ਤੋਂ ਚੋਰੀ ਇਹਨੂੰ ਦੇਣੀ, ਮੈਂ ਜੇ ਇਹਨੇ ਵੀਰ ਜਾਣਾ।
ਇਹ ਮੈਨੂੰ ਲੱਗਦਾ 5-6 ਸਾਲ ਛੋਟਾ ਹੋਊ ਤੁਹਾਡੇ ਤੋਂ।
ਮੈਥੋਂ 7 ਸਾਲ ਛੋਟਾ ਏ।
ਹਾਂ, ਤੇ ਲੱਗਦਾ 7 ਸਾਲ ਵੱਡਾ ਹੈ।
ਵੱਡਾ।
ਹੂੰ।
ਇਹ ਖਵਾ ਖਵਾ ਕੇ ਤੇਰਾ ਹੀ ਪਾਲਿਆ ਹੋਇਆ ਹੈ ਤੇ ਤੇਰੇ ਨਾਲ ਹੀ ਲੜਦਾ ਹੁਣ।
ਖਵਾ ਖਵਾ ਕੇ ਚੂਰੀ ਮੇਰੀ ਮਾਂ ਨੇ ਕੁੱਟ ਕੇ ਦੇਣੀ ਤੇ ਮੈਂ ਆਪਦੀ ਨਾ ਡੱਬੀ ਇਹਨੂੰ ਦੇ ਦੇਣੀ, ਇਹਨੇ ਕਹਿ ਦੇਣਾ ਮੈਨੂੰ ਭੁੱਖ ਜ਼ਿਆਦਾ ਲੱਗਦੀ ਆ।
ਆ ਤੂੰ ਹੀ ਖਵਾਇਆ ਤੇ ਤੇਰੇ ਨਾਲ ਲੜਦਾ ਹੁਣ।
ਹਾਂ, ਤੇ ਮੇਰੇ ਤੇ ਨਾਲ ਹੀ ਲੜਦਾ ਇਹ।
ਮਾਤਾ ਜੀ ਆ ਜਾਓ।
ਮਾਤਾ ਜੀ ਆ ਜਾਓ।
ਆਇਓ, ਚਾਹ ਤੂੰ ਬਾਅਦ ਚ ਪੀਵਾਂਗੇ, ਭਾਜੀ ਵੀ ਆਉਣ ਵਾਲੇ, ਪਰ ਸ਼ਾਮ ਨੂੰ ਦੂਜੀ ਚਾਹ ਹੀ ਮੰਗਾਉਣੇ ਅੱਜ।
ਮੇਰਾ
ਆ ਰੱਖੜੀ
ਰੱਖੜੀ
ਇਹਨੇ ਨਾ ਬੈਂਕ ਆਪਦਾ ਮੈਨੂੰ ਕਹਿ
ਰਸਮ ਕਰਾਓ ਪਹਿਲਾਂ।
ਨੀ ਵਾਹ ਨੀ ਨੀ ਵਾਹ ਨੀ ਅੱਜ ਉਹੀ ਬਣਿਆ ਬੈਠਾ ਨੀ ਵਾਹ
ਦੇਣਾ ਤੂੰ ਚੱਕ ਕੇ ਜਾ, ਮੈਨੂੰ ਭਾਰ ਲੱਗਦਾ।
ਆ ਵੇਲਾ ਸੀਰੋ ਬਣ ਗਿਆ ਹੁਣ ਤਾਂ।
ਸ਼ਾਬਾਸ਼ ਪੁੱਤ। ਨੀ ਭੈਣ ਧੀਏ ਸ਼ਾਬਾਸ਼ ਤੇਰੇ ਜਿਹਨੇ ਮੇਰੇ ਪੁੱਤ ਐਂ ਖੁਸ਼ ਕਰਤਾ।
ਭੈਣ ਭਰਾਵਾਂ ਦਾ ਫਿਰ ਆਹੀ ਤਾਂ ਕਹਿੰਦੇ ਹੁੰਦੇ ਆ ਪਿਆਰ ਹਨਾ।
ਲੈ ਇੱਥੇ ਹੀ ਬਹਿ ਜਾ।
ਇਹਨੇ ਨਾ ਅਸਲ ਸਕੂਲ ਵੇਲੇ ਦਾ ਵਿਗਾੜਿਆ ਮੈਨੂੰ, ਮੈਂ ਸਾਰੇ ਰਾਹ ਬੈਗ ਇਹਨੂੰ ਚੁਕਾ ਕੇ ਜਾਣਾ, ਇਹਨੂੰ ਚੁਕਾ ਕੇ।
ਮੈਨੂੰ ਇਹਨੇ ਬੈਗ ਚ ਪਾਉਣਾ, ਨਾਲੇ ਲੈ ਉਹੀ ਗੱਲ ਵਾਧੂ ਦਾ ਮੈਨੂੰ ਕੁੱਟਣਾ ਹੈ।
ਤੇ ਆਪ ਵਿਹਲਾ ਤੁਰਿਆ ਜਾਣਾ।
ਹੋਰ ਇੱਕ ਵਾਰ ਸਾਈਕਲ ਦੀ ਚੈਨ ਲੈ ਗਈ, ਦੋ ਬੈਗ ਮੇਰੇ ਉੱਤੇ ਧਰੇ ਸਾਈਕਲ ਦੇ ਤੇ ਤੀਜਾ ਹੀ ਆਪ ਮੂਹਰੇ ਬਹਿ ਗਿਆ ਤੇ ਮੈਂ ਰੋੜ ਕੇ ਲਗਾਈ। ਐ ਕਰਦਾ ਹੁੰਦਾ ਸੀ ਇਹੋ ਜਿਹੇ ਕੰਮ
ਅੱਛਾ, ਸਾਈਕਲ ਦੀ ਚੈਨ ਲੈ ਗਈ, ਚੈਨ ਨਹੀਂ ਚੜਾਈ ਤੇ ਉਹ ਰੋੜ ਕੇ ਵਿਚਾਰ ਲਈ ਗਈ ਉਹਨੂੰ ਨਾਲ
ਇਹਦੇ
ਤੇ ਰੋੜ ਕੇ ਲਈ ਗਈ, ਕਹਿੰਦਾ ਕਿ ਮੈਂ
ਮੂਹਰੇ ਪਾ ਕੇ।
ਹਾਂ।
ਉਤਰਨਾ ਨਹੀਂ ਗਿਆ, ਇਹੋ ਜਿਹੇ ਕੰਮ ਕਰਦਾ ਹੁੰਦਾ ਸੀ।
ਇਹਦੇ ਹਿੱਸੇ ਦਾ ਦੁੱਧ ਪੀ ਕੇ ਤੇ ਇਹਦੇ ਜੁੰਡੇ ਪੜਦਾ ਹੁੰਦਾ ਸੀ।
ਬਥੇਰਾ ਕੁਛ ਕਰਨਾ, ਮੇਰੀ ਮਾਂ ਨੇ ਕਹਿ ਦੇਣਾ ਤੂੰ ਚਮਲਾਉਣੀ ਆ ਇਹਨੂੰ।
ਭੈਣੇ ਹੁਣ ਬੰਨਣੀ ਕਿ ਤੜਕੇ ਰੱਖੜੀ?
ਨਹੀਂ ਨਹੀਂ, ਹੁਣੇ ਬੰਨਣੀ ਵੀਰ, ਹੁਣੇ।
ਮੈਂ ਤਾਂ ਚੱਲ ਅੱਜ ਪੰਜ ਕਾ ਮੂਚੀਆਂ ਦਾ ਨਹੀਂ ਕੋਈ ਨਹੀਂ
ਨਹੀਂ ਨਹੀਂ, ਕੁਛ
ਨਹੀਂ
ਚੱਲਣ ਦਾ, ਪੰਜ ਕਾ ਮੂਚੀਆਂ
ਨਹੀਂ,
ਨਹੀਂ, ਠੀਕ ਹੈ ਬਸ ਹੁਣ।
ਤੂੰ ਮੇਰੇ ਪੁੱਤ ਦਾ ਗੁੱਟ ਸਜਣ ਦੇ ਕੇ ਰੱਜ ਕਿੱਦੇ ਦਾ ਗੁੱਟ
ਇਹ ਤੂੰ ਉਹਦੀ
ਸਹੀ ਹੈ।
ਦਾ ਖਾਲੀ ਪਿਆ ਸੀ।
ਹੁਣ ਚਿਹਰਾ ਕਰਦਾ ਨਾ ਦਗ ਦਗ।
ਲੈ ਇਹ ਤਾਂ ਹਜੇ ਵੀ ਸੋਹਣਾ ਵੀਰਾ ਲਿਖੀ ਫਿਰਦੀ ਐ।
ਤੇ ਹੋਰ
ਤੇ ਵੀਰ
ਮੈਂ ਤਾਂ ਤੈਨੂੰ ਘਰੇ ਵੜਨ ਤੋਂ ਰੋਕਿਆ ਸੀ ਵੀ ਮੇਰੇ ਘਰੇ ਹੀ ਨਾ ਵੜੀ ਸਾਰੀ ਉਮਰ।
ਔਰ ਐ ਕੀ ਆ, ਕੋਈ ਨਾ ਚੱਲ ਭੈਣ ਭਰਾਵਾਂ ਦਾ ਹੁੰਦਾ ਹੀ ਰਹਿੰਦਾ ਹਨਾ।
ਲੈ ਅੱਛਾ, ਆ ਉਹੀ ਲਿਆਈਆਂ ਮੇਰੀਆਂ ਜਿਹੜੀਆਂ ਮੈਂ ਨਿੱਕਾ ਹੁੰਦਾ ਖਾ
ਉਹੀ ਤੇਰੀ ਚੀਜ਼ ਲਿਆਈ ਆ ਮੈਂ, ਡੱਬਾ ਨਹੀਂ ਲੈ ਕੇ ਆਈ, ਮੈਂ ਚਾਕਲੇਟ ਲੈ ਕੇ ਆਈ ਆ। ਤੂੰ ਮੈਨੂੰ ਕਹਿੰਦਾ ਹੁੰਦਾ ਸੀ ਨਾ ਮੈਨੂੰ ਚਾਕਲੇਟ ਲੈ ਦੇ,
ਆ, ਮੈਂ ਨਿੱਕਾ ਹੁੰਦਾ ਬਹੁਤ ਖਾਂਦਾ ਹੁੰਦਾ ਸੀ।
ਇਹ ਫਿਰ ਨਿੱਕੇ ਤੈਨੂੰ ਬਚਪਨ ਦੀਆਂ ਯਾਦਾਂ ਦਵਾਈਆਂ ਨਾ।
ਇਹਨੇ ਇਹ ਨਾ ਹੁਣ ਤਾਂ ਆ ਕੈਂਡੀਆਂ ਆਉਣ ਲੱਗ ਪਈਆਂ ਨਾ ਇਕਬਾਲ, ਤੇ ਉਦੋਂ ਇਹ ਸੰਤਰੇ ਦੀਆਂ ਗੋਲੀਆਂ ਆਉਂਦੀਆਂ ਹੁੰਦੀਆਂ ਸੀਗੀਆਂ, ਤੇ ਇਹਨੇ ਨਾ ਦਵਾ ਕੇ ਲਿਆਉਣੀਆਂ ਤੇ ਮੁੱਠੀ ਦੇ ਵਿੱਚ ਹੀ ਖੰਡ ਬਣ ਜਾਂਦੀ ਹੁੰਦੀ ਸੀ ਐਂ ਕਰਕੇ।
ਹਾਂ, ਇੱਕ ਗੱਲ ਹੈ ਸਿੱਖੋ ਵੀ ਭੈਣ ਜੀ ਵੀ ਬਹੁਤ ਤਿੱਖੇ ਐ, ਉਹ ਬਚਪਨ ਦੀ ਯਾਦ ਦਵਾਉਣੀ ਇਹਨੂੰ, ਤਾਂ ਕਰਕੇ ਬਚਪਨ ਵਾਲੀਆਂ ਚੀਜ਼ਾਂ ਲੈ ਕੇ ਆਏ ਅੱਜ, ਵੀ ਇਹਨੂੰ ਯਾਦ ਆ ਜਾਣ ਵੀ ਅਸੀਂ ਕਿਵੇਂ ਲੜਦੇ ਹੁੰਦੇ ਸੀ, ਕਿਵੇਂ ਹਨਾ ਖੇਡਦੇ ਹੁੰਦੇ ਸੀ।
ਯਾਦ ਆ ਜੇ।
ਭੈਣ ਤਾਂ ਭੈਣ ਆ ਨਾ ਫਿਰ। ਭੈਣਾਂ ਦਾ ਬਾਈ ਐਂ ਪਿਆਰ ਸਮੋ ਕੇ ਰੱਖਦੀਆਂ।
ਟਾਈਮ ਦੇਖ ਲਓ ਵੀਰੇ, ਉਹ ਚ ਨਾ ਹੋਵੇ, ਪੌਣ ਚ ਨਾ ਹੋਵੇ।
ਸਵਾਈ ਚ ਹੀ ਆ, ਸਵਾਈ ਚ ਹੀ ਆ।
ਪਹੁੰਚ ਨਹੀਂ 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 ਕੋਈ ਨਹੀਂ, ਸਵਾ ਚਾਈ ਸਵਾਈ ਚ ਹੈ।
ਲੈ ਪ੍ਰਮਾਤਮਾ ਤੇਰੀ ਵੱਡੀ ਉਮਰ ਕਰੇ,
ਜਿਉਂਦੇ ਰਹਿ ਭੈਣੇ।
ਰੱਬ ਤੇਰੇ ਬੱਚਿਆਂ ਨੂੰ ਤੰਦਰੁਸਤ।
ਤੇ ਐ ਵੀ ਕਦੇ ਵੀ ਅੱਗੇ ਤੋਂ ਬਾਅਦ ਲੜਨਾ ਵੀ ਨਹੀਂ
ਇਹ ਤੋਂ ਬਾਅਦ ਲੜਨਾ ਵੀ ਨਹੀਂ, ਮੈਂ ਤੇਰੇ ਤੋਂ ਕੁਛ ਲੈਣ ਨਹੀਂ ਆਈ, ਮੈਂ ਤੇਰੇ ਤੋਂ ਇਹੀ ਵਚਨ ਲੈ ਕੇ ਜਾਣਾ ਵੀ ਕਦੇ ਮੇਰੇ ਮਰਦੇ ਦਮ ਤਾਈਂ ਗੁੱਸੇ ਨਹੀਂ ਹੋਣਾ ਤੂੰ ਮੇਰੇ ਨਾਲ, ਸੁਣ ਗਿਆ?
ਜੇ ਮੇਰੀ। ਹਾਂ, ਮੈਂ ਕਹਿੰਦਾ ਵੀ ਅੱਜ ਤੋਂ ਬਾਅਦ ਜੇ ਤੇ ਭੈਣ ਜੀ ਨੂੰ ਮਾੜਾ ਚੰਗਾ ਬੋਲਤੇ, ਅਸੀਂ ਤੁਹਾਡੇ ਘਰੇ ਤੇਰੇ ਨਹੀਂ ਆਉਣਾ ਬਸ ਘਰੇ।
ਹਾਂ,
ਲੈ ਤੈਨੂੰ ਚਾਕਲੇਟ ਦੇਵਾਂ, ਫਿਰ ਵੀ ਤੂੰ ਅੱਜ ਵੀ ਛੋਟਾ ਮੇਰੇ ਲਈ। ਫੜ। ਪਰਮਾਤਮਾ ਤੰਦਰੁਸਤੀ ਬਖਸ਼ੇ ਤੈਨੂੰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ਼ੁਕਰ ਹੈ।
ਭੈਣ ਭਰਾਵਾਂ ਦਾ ਪਿਆਰ ਹੀ ਬਣਿਆ ਰਵੇ।
ਹਾਂ ਸਹੀ ਗੱਲ ਆ, ਬਹੁਤ ਦੁੱਖ ਵੇਖੇ ਆ।
ਹੁਣ ਤੂੰ
7 ਮਹੀਨੇ ਅਸੀਂ ਬੋਲੇ ਨਹੀਂ ਬੋਲੇ ਸੀ ਨਾ, ਤੇ ਮੈਨੂੰ ਐ ਲੱਗਦਾ ਸੀ ਵੀ 10 ਸਾਲ ਹੋ ਗਏ ਸਾਨੂੰ ਵਿਛੜਿਆਂ ਨੂੰ।
ਬਿਲਕੁਲ ਬਿਲਕੁਲ।
ਐਂ ਹੁੰਦਾ ਭੈਣੇ, ਐਂ ਹੁੰਦਾ।
ਤੇ ਰੱਬ ਹਰੇਕ ਨੂੰ ਮਿਲਾਵੇ ਜਿਵੇਂ ਮੈਨੂੰ ਤੇ ਮੇਰੇ ਭਰਾ ਨੂੰ ਮਿਲਾਇਆ।
ਨਹੀਂ ਨਹੀਂ ਨਹੀਂ, ਸਾਡੇ ਤੇ
ਹਾਂ
ਗਲਤ ਹੱਥਾਂ ਤੇ ਚੜ ਗਿਆ ਸਿਸਟਮ।
ਐਂ ਕਰਾਂ, ਪੁੱਛਾਂ ਭਾਜੀ ਨੂੰ ਫੋਨ ਮਾਰ ਕੇ ਕਿੱਥੇ ਜਾ ਗਏ।
ਕੋਈ ਨਹੀਂ ਤੁਰ ਲੈਣ ਦੇ।
ਤੇ ਭਾਈ ਸਾਹਿਬ ਅੱਜ ਸ਼ਾਮ ਵਾਲੀ ਪਾਰਟੀ ਹੁਣ ਤੇਰੇ ਨਾਲ ਹੀ ਆ ਮੈਂ ਇਸ ਤੋਂ ਬਾਅਦ। ਤੇ ਆਰਡਰ ਕਰ ਦੇ ਉਧਰ।
ਅੱਜ ਤਾਂ ਜਸ਼ਨ ਮਨਾਇਆ ਜਾਊਗਾ ਫਿਰ।
ਅੱਜ ਤਾਂ ਬੜਾ ਸੋਹਣੀ ਸਜੀ ਆ ਗੁੱਟ ਤੇ ਮੇਰੇ ਪੁੱਤ ਦੇ, ਹਨਾ?
ਹਾਂ,
ਇਹਦੇ ਬਿਨਾਂ ਤਾਂ ਮੈਂ ਰੋਈ ਜਾਂਦਾ ਸੀ, 10 ਦਿਨ ਹੋ ਗਏ ਮੈਨੂੰ।
ਹਾਂ, ਵੇਖ ਲੈ ਕਿੰਨੀ ਸੋਹਣੀ ਸਜ ਗਈ।
ਵੇਲਾ ਫੋਨ ਲਾ ਕੇ ਮੈਨੂੰ ਕਿਹਾ ਨਹੀਂ ਵੀ ਰੱਖੜੀ ਬੰਨਣ ਆ ਜਾ, ਤੇ ਰੋਈ ਗਿਆ ਲੈ।
ਇਹ ਤਾਂ ਐ ਪਿਆ ਇੱਥੇ।
ਸ਼ਰਮੋ ਸ਼ਰਮੀ ਨਹੀਂ ਫੋਨ ਕੀਤਾ ਵੀ ਕਿਹੜੇ ਮੂੰਹ ਨਾਲ ਕਵਾਂ।
ਇੰਨਾ ਮੈਨੂੰ
ਮੈਂ ਕਿਹਾ ਜੇ ਇਹਨੇ ਮੋੜ ਕੇ ਐਂ ਕਹਤਾ ਵੀ ਉੱਥੇ 2 ਦਿਨ ਇਕੱਠੇ ਰਹੇ, ਉੱਥੇ ਨਹੀਂ ਸਿੱਧੇ ਮੂੰਹ ਤੂੰ ਤੇ ਤੇਰੀ ਘਰ ਵਾਲੀ ਨੇ ਗੱਲ ਕੀਤੀ।
ਭੈਣਾਂ ਨੀ ਵੀਰ ਐਂ ਕਹਿੰਦੀਆਂ ਹੁੰਦੀਆਂ, ਭੈਣਾਂ ਨੀ ਕਦੇ ਵੀ ਐਂ ਕਹਿੰਦੀਆਂ ਹੁੰਦੀਆਂ।
ਮੈਂ ਕਿਹਾ ਜੇ ਇਹਨੇ ਮੋੜ ਕੇ ਕਹਤਾ ਵੀ ਤੂੰ ਤਾਂ ਆਖਿਆ ਸੀ ਮੇਰੇ ਘਰੇ ਥਾਂ ਹੀ ਨਹੀਂ ਵੜੀ ਨਾ ਆ ਕੇ, ਤੇ ਹੁਣ ਕਿਉਂ ਫੋਨ ਕੀਤਾ, ਹੁਣ ਕਿੱਥੇ ਆਵਾਂ?
ਨਹੀਂ ਨਹੀਂ,
ਬਸ ਸ਼ਰਮੋ ਸ਼ਰਮੀ ਨਹੀਂ ਕੀਤਾ ਫੋਨ। ਅਸੀਂ 10 ਦਿਨ ਹੋ ਗਏ ਤੋਂ।
ਐ ਨੀ, ਮੈਥੋਂ ਛੋਟਾ ਹੈ ਫੇਰ ਵੀ ਦੱਸ ਉਹੀ ਗੱਲ ਚਾਵਾਂ ਲੜਨਾ ਨਾ ਪਾਲਿਆ।
ਮੈਂ ਉਹਨੂੰ ਆਖਿਆ ਸੀਗਾ, ਇਹ ਕਹਿੰਦੇ ਆ ਜੂਗੀ।
ਹੂੰ।
ਮੈਂ ਕਿਹਾ ਸਾਡਾ ਖੂਨ ਬਹੁਤ ਜ਼ਹਿਰੀ ਆ, ਮੈਂ ਕਿਹਾ ਉਹ ਜਿਹੜੀ ਗੱਲ ਕਹਤੀ ਉਹ ਨਹੀਂ ਆਉਂਦੀ।
ਨਹੀਂ ਨਹੀਂ, ਜ਼ਹਿਰੀ
ਮੈਂ ਕਿਹਾ
ਨਹੀਂ ਨਹੀਂ,
ਹੈਗਾ ਆਪਣੇ, ਜੇ ਕੋਈ ਹੁਣ ਕੋਈ ਗਲਤ ਕਹੂਗਾ ਜ਼ਹਿਰੀ ਭੈਣ ਭਰਾਵਾਂ ਲਈ ਜ਼ਹਿਰੀ ਨਹੀਂ ਹੁੰਦਾ ਹੈਗਾ, ਹਨਾ?
ਹਾਂ, ਭੈਣਾਂ ਤਾਂ ਰੱਬ
ਐ ਨਹੀਂ ਹੁੰਦੀ ਕੀ ਗੱਲ।
ਅਸੀਂ ਕਿਤੇ ਜਾ ਕੇ ਖੜੀਏ ਤੇ ਭਾਜੀ ਇਹ ਮੂਹਰੇ ਅੱਗੇ ਪਿੱਛੇ ਇਹ ਸਾਰੇ ਕੀ ਖਾਓਗੇ, ਕੀ ਖਾਓਗੇ, ਕੀ ਖਾਓਗੇ।
ਨੇ ਨਾ। ਹਾਂ,
ਸਾਨੂੰ ਤਾਂ ਲੱਗਦਾ ਨਹੀਂ ਸੀ ਜ਼ਹਿਰੀ ਆ ਸਾਡੀ ਭੈਣ।
ਨਹੀਂ, ਮੈਨੂੰ ਜਿਹੜੇ ਸ਼ਬਦ ਮੈਂ ਵਰਤੇ ਮੈਨੂੰ ਲੱਗਿਆ।
ਮੈਨੂੰ ਪਤਾ ਬੜਾ ਚੰਗਾ ਸ਼ਬਦ ਵਰਤਿਆ ਤੇਰੇ ਵਾਸਤੇ, ਮਾੜਾ ਕੰਮ ਸੀ ਇਹਦੇ ਵਾਸਤੇ ਮੈਨੂੰ ਪਤਾ।
ਪਰ ਇਹਨੇ ਹੱਦੋਂ ਵੱਧ ਕੇ ਗੱਲਾਂ ਕਹਿ ਤੀਆਂ ਸੀਗੀਆਂ, ਦੁੱਖ ਬਹੁਤ ਆਇਆ ਮੈਨੂੰ।
ਅਸੀਂ ਬਹੁਤ ਇਹ ਤਾਈਓ 10 ਦਿਨ ਰੋਇਆ ਨਾ, ਇਹਨੂੰ ਪਛਤਾਵਾ ਹੋਇਆ ਇਸ ਗੱਲ ਤੇ, 10 ਦਿਨ ਤਾਈਓ ਰੋਇਆ।
ਪਰ ਇੰਨਾ ਕੁ ਸੀ ਵੀ ਕਹਿ ਦਿੰਦਾ ਮੈਨੂੰ ਕੱਲੀ ਨੂੰ ਵੀਰ ਕਹਿ ਦਿੰਦਾ, ਪਰ ਜਦੋਂ ਮੇਰੇ ਵੀ ਘਰ ਵਾਲੇ ਦੇ ਨਾਲ ਕਿਹਾ ਨਾ, ਮੈਨੂੰ ਉਸ ਗੱਲ ਦਾ ਦੁੱਖ ਆਇਆ ਵੀ ਅੱਜ ਇਹ ਬਗਾਨਾ ਵੜ ਗਿਆ ਬਗਾਨੀ ਦੇ ਮਗਰ।
ਭਾਜੀ ਦੇ ਸਾਹਮਣੇ।
ਇੱਕ ਨਾ ਭੈਣੇ ਮੈਂ ਦੱਸਾਂ, ਆਪਾਂ ਕਹਿ ਦਿੰਦੇ ਬੰਦਾ ਮਰ ਕੇ ਪਤਾ ਨਹੀਂ ਕਿੱਥੇ ਜਾ ਵੜਦਾ ਹਨਾ।
ਹਾਂ,
ਹਾਂਜੀ।
ਬਾਪੂ ਬੀਬੀ ਨਾ ਹੈਗੇ ਆ, ਮੈਨੂੰ ਜਿੱਦਾਂ ਦਾ ਮੈਂ ਆਹ ਮੂਡ 'ਚ ਆ ਨਾ, ਮੈਂ ਦੱਸਿਆ ਇਕਬਾਲ ਨੂੰ, ਹਰਵਿੰਦਰ ਨੂੰ, ਮਾਤਾ ਨੂੰ ਵੀ ਦੱਸਿਆ, ਅੱਜ ਲੈ ਕੇ ਆ ਕੇ ਮਾਤਾ ਨੂੰ ਵੀ ਸਾਨੂੰ ਤਾਂ ਦੱਸਦਾ ਨਹੀਂਗਾ।
ਹਾਂ, ਦੱਸਿਆ ਪੁੱਤ ਮੈਨੂੰ।
ਹਾਂ।
ਮੈਨੂੰ ਉਹ ਉਹਨਾਂ ਨੇ ਸੁਪਨਿਆਂ ਦੇ ਵਿੱਚ ਉਹ ਮਿਹਣੇ ਮਾਰੇ ਮੈਨੂੰ ਆ ਕੇ, ਮੈਨੂੰ ਕਹਿੰਦੇ ਵੀ ਤੂੰ ਜਿਹੜੇ ਤੈਨੂੰ ਉਂਗਲਾਂ ਲਾਉਂਦੇ ਆ ਨਾ ਵੀ ਤੁਹਾਡਾ ਪ੍ਰਾਹੁਣਾ ਮਾੜਾ ਹੈ, ਤੁਹਾਡੀ ਕੁੜੀ ਮਾੜੀ ਹੈ, ਜਾਂ ਬੇਸ਼ੱਕ ਕੋਈ ਬਾਹਰੋਂ ਲਾਉਂਦਾ ਅੰਦਰੋਂ ਲਾਉਂਦਾ, ਉਹ ਕਹਿੰਦੇ ਉਹੀ ਬਾਹਰ ਬਹਿ ਬਹਿ ਗੱਲਾਂ ਕਰਦੇ ਆ ਵੀ ਇਹਦਾ ਪਿਓ ਤਾਂ ਆਪਦੇ ਪਿਓ ਦਾ ਹੀ ਸੀਗਾ, ਇਹ ਨਹੀਂ ਲੱਗਦਾ ਆਪਦੇ ਪਿਓ ਦਾ ਵੀ ਜਿਹੜਾ ਜਿੱਥੇ ਵਰਤਣਾ ਉੱਥੇ ਵਰਤਦਾ ਨਹੀਂ ਤੇ ਜਿੱਥੇ ਜਾਣਾ ਨਹੀਂ ਉੱਥੇ ਮੂੰਹ ਚੱਕ ਕੇ ਤੇ ਥੱਲੇ ਵੜਦਾ ਜਾ ਕੇ ਅਗਲਿਆਂ ਦੇ।
ਹੂੰ। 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 ਹੂੰ।
ਆਹ ਗੱਲਾਂ ਮੈਨੂੰ ਸੁਪਨੇ 'ਚ ਆਖੀਆਂ ਬੀਬੀ
ਰੇਤ।
ਤੇ ਗੱਲ ਵੀ ਹੈਗੀ ਆ ਬਾਈ ਇਹ।
ਬਾਪੂ ਨੇ।
ਪਤਾ ਗੱਲ ਕੀ ਹੁਣ ਦੱਸੋ ਬਾਪੂ ਜੀ ਹੋਰੇ, ਮੇਰੀ ਗੱਲ ਸੁਣੋ, ਹੁਣ ਅਸੀਂ ਵੀ ਆਉਂਦੇ ਰਹਿੰਦੇ ਆਂ, ਤੂੰ ਆਪਾਂ ਇਕੱਠੇ ਹੀ ਰਹੇ ਆਂ।
ਹਾਂਜੀ।
ਹਾਂ,
ਤੇ ਬਾਪੂ ਜੀ ਹੋਰੇ ਭੂਆ ਨਾਲ ਕਿੰਨਾ ਵਰਤਦੇ ਹੁੰਦੇ ਸੀ, ਭੂਆ ਹੋਰੀਆਂ ਨਾਲ।
ਹਾਂ।
ਹਾਂ, ਤੇ ਉਹਨਾਂ ਨੇ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਆਪਣੇ ਫੁੱਫੜ ਹੋਰਾਂ ਨੂੰ ਵੀ ਸਾਡੇ ਪ੍ਰਾਹੁਣੇ ਧਰਾਉਣੇ ਆ, ਦੋਸਤਾਂ ਨੂੰ, ਹਾਂ ਵੀ ਕੀ ਖਾਓਗੇ, ਕੀ ਪੀਓਗੇ।
ਹਾਂ।
ਤਾਂ ਹੀ ਉਹ ਲੋਕ ਮਿਹਣੇ ਮਾਰਦੇ ਸੀ ਵੀ ਬਾਪੂ
ਹਾਂ ਵੇਲਾ। ਹਾਂ।
ਤੇ ਜੱਗ ਵੀ ਸਲੌਤਾ ਕਰਦਾ ਸੀ।
ਤਾਂ ਇੰਨਾ ਕੁਛ ਕਰਦਾ ਸੀ ਤੇ ਤੂੰ ਪੁੱਛਦਾ ਨਹੀਂ ਆਪਦੇ ਭੈਣ ਭਣੋਈਏ ਨੂੰ।
ਹਾਂ।
ਹੈ ਬਾਈ, ਜੱਗ ਵੀ ਸਲੌਤਾ ਕਰਦਾ ਸੀ ਫਿਰ ਉਹਨਾਂ ਦੀ।
ਜੱਗ ਸਲੋਦਾ ਕਰਦਾ ਸੀ, ਤਾਂ ਹੀ ਤੁਹਾਨੂੰ ਫਿੱਟੇ
ਹਾਂ।
ਮੈਂ ਅੱਜ ਪਵਾ ਕੇ ਜਾਣੀ ਆ ਤਾਂ ਸਹੁੰ ਵੀ ਇਹ ਤੋਂ ਬਾਅਦ ਮੇਰੇ ਨਾਲ ਜ਼ਿੰਦਗੀ 'ਚ ਕਦੇ ਗੁੱਸਾ ਹੀ ਨਹੀਂ ਹੋਣਾ।
ਲਾਂਤਾਂ ਦਿੰਦੇ ਆ ਹੁਣ। ਹੁਣ ਜੇ
ਮਾਤਾ
ਮੈਂ ਤਾਂ
ਗੁੱਸੇ
ਜੀ
ਹਾਂਜੀ।
ਨਾਨਕੀ ਛੱਕਾ ਭਰਾਉਣੀਆਂ ਹਜੇ ਇਹ ਤੋਂ।
ਤੁਸੀਂ ਐਂ ਕਰੋ, ਇਹ ਨਾ ਕੋਲਡ ਕਾਫੀ ਪੀਂਦੀ ਹੁੰਦੀ ਆ ਕਮਲੀ ਜੀ, ਮੈਨੂੰ ਪਤਾ ਇਹਦਾ।
ਅੱਛਾ ਜੀ।
ਤੁਸੀਂ ਇਹਨੂੰ ਕੋਲਡ ਕਾਫੀ ਪਿਆਓ ਤੇ ਆਪਾਂ ਫੜ ਲਈਏ ਸਮਾਨ ਸਮੂਨ ਕੋਈ, ਹਨਾ?
ਹੋਰ ਜੀ ਹਾਂ, ਆਇਓ ਫਿਰ, ਆਇਓ, ਭਾਜੀ ਵੀ ਆਉਣ ਵਾਲੇ ਆ,
ਹਾਂ।
ਉਹਨੇ ਤਾਂ ਆਉਂਦਿਆਂ ਸਾਰ ਆਖਣਾ, ਉਹਨੇ ਆਖਣਾ ਪਾਣੀ ਬਾਅਦ ਚ ਕਰੋ,
ਲਾਈਏ ਮੈਂ ਬਣਾ ਫਿਰ। ਨਾ ਨਾ, ਉਹਨੇ ਕਹਿਣਾ ਵੀ ਤੁਸੀਂ ਮੈਂ ਚੱਲ ਪਿਆ ਤੇ ਤੁਸੀਂ ਪ੍ਰੋਗਰਾਮ ਕਰਕੇ ਕਿਉਂ ਨਹੀਂ ਬੈਠੇ?
ਨਹੀਂ ਨਾਲੇ ਉਹਨੇ ਕਹਿਣਾ ਵੀ ਮੇਜ਼ ਤੇ ਬੋਤਲ ਕਿਉਂ ਨਹੀਂ ਰੱਖੀ।
ਹਾਂ ਠੀਕ ਆ, ਆਇਓ, ਲਿਆਈਏ ਸਮਾਨ ਫਿਰ।
ਮਾਤਾ ਜੀ ਪਿਆਓ ਕੋਲਡ ਕਾਫੀ ਇਹਨੂੰ, ਉਹਨੇ ਬਣਾ ਕੇ।
ਪਿਆ ਦਿੰਨੀ ਆ ਪੁੱਤ, ਪਿਆ।
ਚੱਲ ਕੋਈ ਨਾ, ਆ ਜਾਓ ਉਧਰਲੇ ਕਮਰੇ 'ਚ ਚੱਲਦੀਆਂ ਆਪਾਂ ਵੀ।